Hello ji, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਲਓ ਜੀ, ਇਹ ਕਾਫੀ ਦਿਨਾਂ ਦਾ ਵਲੌਗ ਜਿਹੜਾ ਹੈਗਾ ਆਪਾਂ ਤੁਹਾਨੂੰ ਦਿਖਾਉਣ ਲੱਗੇ ਹੈਗੇ ਆ। ਆਪਾਂ ਗਏ ਸੀਗੇ ਬਾਜ਼ਾਰ ਤੇ ਬਟ ਆਪਣੇ ਰਸਤੇ ਦੇ ਵਿੱਚ ਆ ਗਿਆ ਜੀ ਬੱਸੀਆਂ ਕੋਠੀ ਆਉਂਦੀ ਹੈਗੀ ਆ ਤੇ ਆਪਾਂ ਇਹ ਦੇਖਣ ਵਾਸਤੇ ਗਏ ਸੀਗੇ ਤੇ ਮਹਾਰਾਜਾ ਦਲੀਪ ਸਿੰਘ ਦੀ ਹਵੇਲੀ, ਤੇ ਮਹਾਰਾਜਾ ਦਲੀਪ ਸਿੰਘ ਜੀ ਇੱਥੇ ਰਹਿ ਕੇ ਗਏ ਸੀਗੇ ਤੇ ਉਹਨਾਂ ਦੇ ਆਪਾਂ ਦੇਖਣ ਵਾਸਤੇ ਗਏ ਹੋਏ ਸੀਗੇ ਤੇ ਉਹ ਛੋਟੇ ਹੁੰਦੇ ਇੱਥੇ ਰਹੇ ਸੀਗੇ ਤੇ ਆਪਾਂ ਉਹਨਾਂ ਦੀ ਹਵੇਲੀ ਜਿਹੜੀ ਹੈਗੀ ਸੀ ਉਹ ਦੇਖਣ ਗਏ ਸੀ। ਕਾਫੀ ਪੁਰਾਤਨ ਹੈਗੀ ਆ ਤੇ ਵੈਸੇ ਤਾਂ ਹੁਣ ਉਹਨਾਂ ਨੇ ਨਿਊ ਬਿਲਡਿੰਗ ਜਿਹੜੀ ਹੈਗੀ ਉਹ ਤਿਆਰ ਕੀਤੀ ਹੈਗੀ ਆ ਤੇ ਬਟ ਜਿਹੜੀ ਓਲਡ ਬਿਲਡਿੰਗਸ ਵੀ ਹੈਗੀਆਂ ਨੇ ਕਾਫੀ ਜ਼ਿਆਦਾ, ਤੇ ਇੰਨਾ ਸੋਹਣਾ ਉਹਨਾਂ ਨੇ ਕਿ ਬਹੁਤ ਵਧੀਆ ਸਜਾਇਆ ਹੋਇਆ ਆ। ਰੁੱਖ ਫੁੱਲ ਬੂਟੇ ਜਿਹੜੇ ਹੈਗੇ ਨੇ ਬਹੁਤ ਵਧੀਆ ਤੇ ਬਹੁਤ ਸੋਹਣੇ ਲੱਗੇ ਹੋਏ ਨੇ ਤੇ ਹਰ ਕੋਈ ਵੀ ਚੀਜ਼ ਆਪਾਂ ਨੂੰ ਜਿਹੜੀ ਹੈਗੀ ਇੱਥੇ ਦੇਖਣ ਨੂੰ ਮਿਲਦੀ ਹੈਗੀ ਆ। ਤੇ ਪਿਛਲੀਆਂ ਛੱਤਾਂ, ਪਿਛਲੇ ਰੁੱਖ ਹੈ ਨਾ, ਤੇ ਜੜੀ ਬੂਟੀਆਂ ਜਿਹੜੀਆਂ ਹੈਗੀਆਂ ਨੇ, ਪੁਰਾਣੀ ਤੋਂ ਪੁਰਾਣੀ ਜੜੀ ਬੂਟੀਆਂ ਜਿਹੜੀਆਂ ਹੈਗੀਆਂ ਨੇ ਤੇ ਉਹ ਵੇਖਣ ਨੂੰ ਮਿਲਦੀਆਂ ਨੇ। ਤੇ ਹਰ ਕੋਈ ਜਿਹੜੀ ਪੁਰਾਣੀ ਤੋਂ ਪੁਰਾਣੀ ਚੀਜ਼ ਆ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸੰਭਾਲ ਕੇ ਰੱਖੀ ਹੋਈ ਆ ਨੇ, ਬਹੁਤ ਹੀ ਜ਼ਿਆਦਾ ਵਧੀਆ ਆ। ਕੋਠੀ ਵਿੱਚੋਂ ਦੇਖਣ 'ਤੇ ਹੈ ਨਾ, ਇਹਦਾ ਇਤਿਹਾਸ ਪੜ੍ਹਨ 'ਤੇ ਪਤਾ ਲੱਗਦਾ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਸੀਗੀ ਤੇ ਆਪਾਂ ਕਾਫੀ ਦੇਖਿਆ ਹੈ ਨਾ। ਲਾ ਲਓ ਜੇ ਆਪਣੇ ਕੋਈ ਇੱਥੇ ਲੀਡਰ ਲੂਡਰ ਆਉਂਦਾ ਹੈ ਤਾਂ ਉਹ ਵੀ ਦੇਖ ਕੇ ਜਾਂਦਾ ਹੈਗਾ ਤੇ ਆਪਾਂ ਕਿਹਾ ਕਿ ਕਿਉਂ ਨਾ ਆਪਣੇ ਨੀਅਰ ਹੈਗਾ ਤੇ ਆਪਾਂ ਦੇਖ ਕੇ ਆਈਏ। ਤੇ ਇਹ ਹੈਗਾ ਹੈ ਜੀ ਮਹਾਰਾਜਾ ਦਲੀਪ ਸਿੰਘ ਦੀ ਇੱਥੇ ਆਖਰੀ ਜਿਹੜੀ ਰਾਤ ਸੀਗੀ, ਉਸ ਸਮੇਂ ਦਾ ਹਾਲ ਲਿਖਿਆ ਹੋਇਆ ਹੈ ਇੱਥੇ। ਉਹ ਕਿੱਥੋਂ ਆਏ ਸੀ, ਕਿਵੇਂ ਆਏ ਹੈ ਨਾ, ਤੇ ਕਿੱਥੇ ਗਏ ਸੀਗੇ ਇੱਥੋਂ, ਤੇ ਉੱਥੇ ਸਾਰਾ ਕੁਛ ਲਿਖਿਆ ਹੋਇਆ ਆ। ਬਹੁਤ ਵਧੀਆ ਇਤਿਹਾਸ ਸੀਗਾ ਤੇ ਆਪਾਂ ਨੂੰ ਬਹੁਤ ਵਧੀਆ ਲਿਖਿਆ। ਇਹ ਲੱਗੀ ਹੈ ਜੀ ਫੋਟੋ CM ਪ੍ਰਧਾਨ ਮੰਤਰੀ ਮਾਨ ਦੀ। ਤੇ ਇਹ ਇੱਧਰ ਵਾਲੀ ਸਾਈਡ 'ਤੇ ਹੀ ਉਹ ਸਾਹਮਣੇ ਹੈਗੇ ਸੀਗੇ ਵਾਸ਼ਰੂਮ। ਇੱਧਰ ਵਾਲੀ ਸਾਈਡ 'ਤੇ ਬਣਿਆ ਹੋਇਆ ਸੀ ਮਹਾਰਾਜਾ ਦਲੀਪ ਸਿੰਘ ਜੀ ਦਾ ਬੁੱਤ ਤੇ ਬਹੁਤ ਹੀ ਵਧੀਆ ਸਾਰਾ ਕੁਛ ਲੱਗ ਰਿਹਾ ਸੀਗਾ ਤੇ ਸਾਰੇ ਪਾਸੇ ਹਰਿਆਲੀ ਸੀਗੀ ਤੇ ਬਹੁਤ ਵਧੀਆ ਬਿਲਡਿੰਗ ਸੀਗੀ। ਆਪਾਂ ਵਿੱਚੋਂ ਵੀ ਸਾਰੀ ਦੇਖ ਕੇ ਆਏ ਤੇ ਬਟ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਸੀਗੀ, ਫਿਰ ਆਪਾਂ ਜ਼ਿਆਦਾ ਤੁਹਾਨੂੰ ਮੇਨ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਨਹੀਂ ਦਿਖਾਈਆਂ ਹੈਗੀਆਂ। ਤੇ ਬਸ ਓਨਲੀ ਹੈ ਨਾ ਇੱਥੇ ਅੱਜ ਵੀ ਤੁਹਾਨੂੰ ਪਤਾ ਕਿ ਬੱਚਿਆਂ ਨੂੰ ਹੈ ਨਾ ਹੁੰਦਾ ਹੈ ਕਿ ਆਪਾਂ ਝੂਲੇ ਵਗੈਰਾ 'ਤੇ ਹੈ ਨਾ ਝੂਲੀਏ, ਤੇ ਇੱਥੇ ਜ਼ਿਆਦਾ ਤਾਂ ਨਹੀਂ ਹੈਗੇ ਤੇ ਬਟ ਇੱਕ ਹੀ
ਚਲੋ।
ਆਪੇ। ਆਪਾਂ ਸਾਰੇ ਪਹੁੰਚੇ ਹਾਂ ਅੱਜ ਮਹਾਰਾਜਾ ਦਲੀਪ ਸਿੰਘ ਦੀ ਹਵੇਲੀ ਵੇਖਣ ਲਈ। ਹਾਂ, ਲੈ ਲਿਆ।
ਤੇ ਇੱਥੇ ਕੁਲਦੀਪ ਆਪਣੀ ਵੀਡੀਓ ਬਣਾ ਰਹੇ ਸੀਗੇ ਤੇ ਆਪਾਂ ਝੂਲਾ ਝੂਲਦੇ ਪਏ ਸੀਗੇ। ਹੋਰ ਵੀ ਕਾਫੀ ਜਾਣੇ ਸੀਗੇ ਜਿਹੜੇ ਵੀ ਦੇਖਦੇ ਪਏ ਸੀ, ਕਿਉਂਕਿ ਹਵੇਲੀ ਬਹੁਤ ਜ਼ਿਆਦਾ ਵੱਡੀ ਆ ਤੇ ਕਾਫੀ ਜਾਣੇ ਦੇਖਦੇ ਪਏ ਸੀਗੇ। ਇੱਥੇ ਖਾਣ ਪੀਣ ਵਾਸਤੇ ਕੈਂਟੀਨ ਵਗੈਰਾ ਵੀ ਬਣੀ ਹੋਈ ਹੈ, ਜੇ ਆਪਾਂ ਨੂੰ ਲਾ ਲਓ ਭੁੱਖ ਵਗੈਰਾ ਲੱਗੀ ਹੁੰਦੀ ਆ ਤਾਂ, ਹੈ ਨਾ। ਤੇ ਬਾਕੀ ਬਹੁਤ ਸੋਹਣਾ ਬਣਿਆ ਹੋਇਆ ਆ, ਹੈ ਨਾ। ਤੇ ਇੱਕ ਵਾਰੀ ਸਾਰੇ ਜਣੇ ਜ਼ਰੂਰ ਦੇਖ ਕੇ ਆਇਓ। ਤੇ ਕੁਲਦੀਪ ਵੀ ਇੱਥੇ ਝੂਲਾ ਝੂਲਦੇ ਸੀ ਕਿ ਨਾਲੇ ਆਪਾਂ ਬੈਠ ਕੇ ਕਾਫੀ ਦੇਰ ਇੱਥੇ ਗੱਲਾਂ ਬਾਤਾਂ ਕਰਦੇ ਰਹੇ। ਤੇ ਕਿਉਂਕਿ ਇਹੋ ਜਿਹੀ ਇਨਵਾਇਰਮੈਂਟ ਹੈ ਨਾ, ਹਰਿਆਲੀ ਜਿਹੀ ਇਨਵਾਇਰਮੈਂਟ ਜਿਹੜੀ ਆ ਹੁਣ ਪਤਾ ਹੀ ਕਿ ਬਹੁਤ ਸੋਹਣੀ ਲੱਗਦੀ ਹੈ, ਇਹਦੇ ਵਿੱਚ ਬੈਠਣਾ ਬਹੁਤ ਵਧੀਆ ਲੱਗਦਾ ਹੈ ਨਾ, ਮਨ ਨੂੰ ਸ਼ਾਂਤੀ ਜਿਹੀ ਮਿਲਦੀ ਹੈਗੀ ਆ। ਫਿਰ ਅਸੀਂ ਗੱਲਾਂ ਗੁੱਲਾਂ ਕਰਨ ਤੋਂ ਬਾਅਦ ਵਿੱਚ ਜੀ ਫਿਰ ਅਸੀਂ ਚੱਲ ਪਏ ਅੱਗੇ। ਤਾਂ ਇਹ ਹੈਗੇ ਸੀਗੇ ਪੁਰਾਤਨ ਵਾਸ਼ਰੂਮ ਸੀਗੇ ਤੇ ਇਹਨਾਂ ਦੀਆਂ ਛੱਤਾਂ ਇੰਨੀਆਂ ਸੋਹਣੀਆਂ ਸੀਗੀਆਂ, ਹੈ ਨਾ, ਕਿੰਨੇ ਸਾਲ ਪੁਰਾਣੇ ਆ, ਬਹੁਤ ਦੇਰ ਪੁਰਾਣੇ ਹੈਗੇ ਆ। ਤੇ ਬਹੁਤ ਹੀ ਵਧੀਆ ਸੀਗਾ ਇਹ ਸਾਰਾ ਕੁਛ। ਤੇ ਇਹਨਾਂ ਦੀਆਂ ਛੱਤਾਂ ਵਗੈਰਾ, ਹੈ ਨਾ, ਲਾ ਲਓ ਜਿੱਥੇ ਸਾਂਭ ਸੰਭਾਲ ਹੁੰਦੀ ਹੈ ਜਿਹੜੀ ਚੀਜ਼ਾਂ ਦੀ, ਹੈ ਨਾ, ਉਹ ਚੀਜ਼ਾਂ ਵੈਸੇ ਵੀ ਵਧੀਆ ਰਹਿੰਦੀਆਂ ਨੇ। ਤੇ ਇੱਥੇ ਦੇਸੀ ਜੜੀ ਬੂਟੀਆਂ ਵੀ ਜਿਹੜੀਆਂ ਹੈਗੀਆਂ ਨਾ, ਉਹ ਵੀ ਕਾਫੀ ਜ਼ਿਆਦਾ ਹੈਗੀਆਂ ਨੇ। ਵੈਸੇ ਅਮਰੂਦ ਵਗੈਰਾ ਵੀ ਇੱਕ ਸਾਈਡ 'ਤੇ ਉਹਨਾਂ ਨੇ ਲਾਏ ਹੋਏ ਨੇ, ਬਾਗ ਵਗੈਰਾ। ਤੇ ਵੀ ਹਰ ਇੱਕ ਜਿਹੜਾ ਫਰੂਟ ਆ, ਵੀ ਜ਼ਿਆਦਾ ਫਰੂਟ ਤੇ ਨਹੀਂ ਹੈਗੇ, ਅਮਰੂਦ ਦੇ ਬੂਟੇ ਜ਼ਿਆਦਾ ਜਿਹੜੇ ਸੀਗੇ ਉਹ ਆਪਾਂ ਨੂੰ ਦਿਖੇ ਸੀਗੇ ਤੇ ਅਨਾਰਾਂ ਦੇ ਬੂਟੇ ਜ਼ਿਆਦਾ ਸੀਗੇ ਤੇ ਹੋਰ ਵੀ ਹੈਗੇ ਸੀਗੇ ਬੂਟੇ, ਜਿਸ ਤਰ੍ਹਾਂ ਅਮਰੂਦ ਵਗੈਰਾ ਜਿਹੜੇ ਹੋਣ ਵਾਲੇ, ਬੇਰੀਆਂ ਸੀਗੀਆਂ ਤੇ ਕਾਫੀ ਇਸ ਤਰ੍ਹਾਂ ਦੇ ਜਿਹੜੇ ਹੈਗੇ ਸੀ ਟਰੀ ਸੀਗੇ, ਔਲਿਆਂ ਦੇ ਟਰੀ ਸੀਗੇ। ਇਹ ਔਲੇ ਦਾ ਟਰੀ ਸੀਗਾ ਜਿਹੜਾ ਪਿੱਛੇ ਲੰਘ ਗਿਆ। ਤੇ ਹੋਰ ਵੀ ਕਾਫੀ ਤਰ੍ਹਾਂ ਦੇ ਜਿਹੜੇ ਹੈਗੇ ਸੀ ਇੱਥੇ ਟਰੀ ਹੈਗੇ ਸੀਗੇ। ਤੇ ਆਪਾਂ ਹੁਣ ਕਾਫੀ ਇੰਜੋਏ ਕੀਤਾ, ਗੱਲਾਂ ਬਾਤਾਂ ਕਰਦੇ ਰਹੇ ਤੇ ਆਪਾਂ ਆਪਣਾ ਫੋਟੋ ਸ਼ੂਟ ਵੀ ਉੱਥੇ ਕੀਤਾ ਥੋੜ੍ਹਾ, ਕਿ ਮੀਨਿੰਗ ਕਿ ਫੋਟੋਆਂ ਵਗੈਰਾ ਲਿੱਤੀਆਂ ਤੇ ਰੀਲਸ ਵਗੈਰਾ ਵੀ ਆਪਾਂ ਕਾਫੀ ਜ਼ਿਆਦਾ ਬਣਾਈਆਂ ਸੀਗੀਆਂ।
ਇਹ ਰਸੋਈ ਆ, ਉਹ ਆ ਕੰਟੀਨ। ਕੰਟੀਨ।
ਤੇ ਬਟ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਏ, ਕਿਉਂਕਿ ਉਹ ਮੈਂ ਆਪਣੇ ਹਸਬੈਂਡ ਦੇ ਫੋਨ ਦੇ ਵਿੱਚ ਬਣਾਈਆਂ ਸੀ। ਵੀਡੀਓ ਵਗੈਰਾ ਵੀ ਕਾਫੀ ਬਣਾਈਆਂ ਆਪਾਂ, ਹੋਰ ਵੀ ਕਾਫੀ ਥਾਵਾਂ 'ਤੇ ਘੁੰਮਣ ਗਏ ਸੀਗੇ ਤੇ ਇੱਥੇ ਬਹੁਤ ਸੋਹਣੀ ਜਿਹੀ ਲੁੱਕ ਆਉਂਦੀ ਪਈ ਸੀਗੀ। ਤੇ ਆਪਾਂ ਕੁਲਦੀਪ ਹੋਣਾਂ ਨੂੰ ਕਿਹਾ ਕਿ ਲੈ ਤੁਹਾਡੀ ਇੱਥੇ ਜਿਹੜੀ ਪਿੱਕ ਆ ਉਹ ਆਪਾਂ ਲੈਂਦੇ ਹਾਂ। ਤੇ ਫਿਰ ਜੀ ਇਹ ਹੈਗੀ ਆ 2-3 ਦਿਨਾਂ ਦੇ ਬਾਅਦ ਵਿੱਚ ਦੀ ਵੀਡੀਓ। ਤੇ ਆਪਾਂ ਆ ਗਏ ਸੀਗੇ ਅੰਮ੍ਰਿਤਸਰ। ਤੇ ਅੰਮ੍ਰਿਤਸਰ ਆਪਣੇ ਨੂੰ ਲੱਗਣ ਵਾਲਾ ਸੀਗਾ ਝੋਨੇ ਨੂੰ ਪਾਣੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀਰਾ ਵੀ ਨਹੀਂ ਇੱਥੇ ਹੈਗਾ ਤੇ ਮੰਮੀ ਵੀ ਨਹੀਂ ਇੱਥੇ ਹੈਗੇ, ਹੈ ਨਾ। ਤੇ ਭਾਬੀ ਤੁਹਾਨੂੰ ਪਤਾ ਹੀ ਕਿ ਜੀ ਨਵੀਂ ਨਵੀਂ ਉਹਨਾਂ ਦੀ ਮੈਰਿਜ ਹੋਈ ਆ ਤੇ ਤਾਂ ਕਰਕੇ, ਹੈ ਨਾ। ਤੇ ਫਿਰ ਜੀ ਇੱਥੇ ਮੈਂ ਝੋਨੇ ਨੂੰ ਪਾਣੀ ਲਾਇਆ ਸੀ, ਕੁਲਦੀਪ ਚਲੇ ਗਏ ਸੀਗੇ, ਉਹਨਾਂ ਦੀ ਵਾਪਸੀ ਹੋ ਗਈ ਸੀਗੀ। ਤੇ ਫਿਰ ਜੀ ਇੱਕ ਪਾਸੇ ਇੱਧਰ ਝੋਨਾ ਪੱਕਾ ਸੀਗਾ ਤੇ ਇੱਕ ਪਾਸੇ ਜਿਹੜਾ ਹੈਗਾ ਸੀ ਮੈਂ ਝੋਨੇ ਨੂੰ ਪਾਣੀ ਲਾਉਂਦੀ ਪਈ ਸੀ। ਇੱਧਰੋਂ ਵੀਰੇ ਨੇ ਝੋਨਾ ਜਿਹੜਾ ਹੈਗਾ ਸੀ ਉਹ ਕੱਟਣਾ ਸੀਗਾ, ਵੱਢਣਾ ਸੀਗਾ, ਮਸ਼ੀਨ ਲੱਗਣੀ ਸੀਗੀ 2 ਦਿਨਾਂ ਬਾਅਦ। ਤੇ ਵੀਰਾ ਕਹਿੰਦਾ ਪਿਆ ਸੀ ਵੀ ਝੋਨੇ 'ਚ ਪਾਣੀ ਨਾ ਪੈ ਜਾਵੇ ਕਿਤੇ, ਚਾਚਾ ਜੀ ਦਾ ਬੇਟਾ। ਤੇ ਫਿਰ ਜੀ ਹੈ ਨਾ ਉਹ ਵੀ ਕਿਤੇ ਨਾਈਟ ਟਾਈਮ ਗਿਆ ਹੋਇਆ ਸੀਗਾ, ਕਿਉਂਕਿ ਆਪਣੇ ਇੱਥੇ ਮੇਲਾ ਹੈ ਨੀਅਰ, ਉੱਥੇ ਸੇਵਾ ਕਰਨ ਜਾਂਦੇ ਹੈਗੇ ਆ। ਅਤੇ ਉਹ ਵੀ ਰਾਤ ਨੂੰ ਸੇਵਾ ਕਰਨ ਗਏ ਸੀਗੇ ਅਤੇ ਫਿਰ ਸਾਨੂੰ ਵੀ ਜਿਨ੍ਹਾਂ ਨੇ ਮੋਟਰ ਛੱਡੀ ਸੀ, ਉਹ ਕਹਿੰਦੇ ਵੀ ਤੁਸੀਂ ਪਾਣੀ ਲਾ ਲਓ ਆਪਣੇ ਝੋਨੇ ਨੂੰ ਵੀ। ਅਤੇ ਆਪਾਂ ਖਾਣ ਜੋਗਾ ਜਿਹੜਾ ਝੋਨਾ ਆ, ਉਹ ਥੋੜ੍ਹਾ ਜਿਹਾ ਲਾਇਆ ਹੋਇਆ ਵਾ ਚੌਲਾਂ ਵਾਸਤੇ। ਅਤੇ ਹੈ ਨਾ, ਅਤੇ ਅੱਧੇ ਦੇ ਵਿੱਚ ਆਪਾਂ ਪੱਠੇ ਲਾਏ ਹੋਏ ਆ ਅਤੇ ਅੱਧੇ ਦੇ ਵਿੱਚ ਆਪਾਂ ਜਿਹੜਾ ਖਾਣ ਵਾਲਾ ਝੋਨਾ ਲਾਇਆ ਹੋਇਆ ਖਾਣ ਵਾਸਤੇ। ਅਤੇ ਤੁਹਾਨੂੰ ਪਤਾ ਵੀ ਇਹ ਵੀ ਭਰਨਾ ਜ਼ਰੂਰੀ ਹੈ। ਵੈਸੇ ਤਾਂ ਔਰਗੈਨਿਕ ਹੈ, ਕਿਉਂਕਿ ਆਪਾਂ ਇਸ ਨੂੰ ਕੋਈ ਦਵਾਈ ਦਵੂਈ ਜਿਹੜੀ ਹੈਗੀ ਜ਼ਿਆਦਾ ਨਹੀਂ ਪਾਈ ਹੈਗੀ, ਇੱਕ ਹੀ ਸਪਰੇਅ ਕੀਤੀ ਹੈਗੀ ਹੈ ਜਿਹੜੀ ਸੁੰਡੀ ਵਗੈਰਾ ਤੋਂ ਹੁੰਦੀ ਆ। ਹੋਰ ਕੋਈ ਆਪਾਂ ਜ਼ਿਆਦਾ ਸਪਰੇਅ ਇਸ ਨੂੰ ਨਹੀਂ ਕੀਤੀ, ਤਾਂ ਰੇਹ ਵਗੈਰਾ ਵੀ ਜਿਹੜੀ ਹੈਗੀ ਇਸ ਨੂੰ ਬਹੁਤ ਘੱਟ ਪਾਈ ਹੈ ਆਪਾਂ। ਅਤੇ ਇੱਥੇ ਜੀ ਆਪਣਾ ਹੈ ਨਾ ਇੱਕ ਸਾਈਡ 'ਤੇ ਪੱਠੇ ਜਿਹੜੇ ਹੈਗੇ ਸੀ ਉਹ ਭਰਦੇ ਪਏ ਸੀਗੇ ਅਤੇ ਇੱਕ ਸਾਈਡ 'ਤੇ ਆਪਣਾ ਝੋਨਾ ਜਿਹੜਾ ਹੈਗਾ ਸੀ ਉਹ ਭਰਦਾ ਪਿਆ ਸੀ, ਕਿਉਂਕਿ ਮੈਂ ਤਿੰਨ ਮੋਹੇ ਕੀਤੇ ਹੋਏ ਸੀਗੇ ਵਿੱਚ। ਅਤੇ ਜੁੜੇ ਰਹੋ ਤੁਸੀਂ ਆਪਣੀ ਵੀਡੀਓ ਦੇ ਨਾਲ ਅਤੇ ਜਿਨ੍ਹਾਂ ਨੂੰ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਅਤੇ ਨਾਈਟ ਟਾਈਮ ਦੇ ਕਾਫੀ ਜ਼ਿਆਦਾ ਟਾਈਮ ਹੋ ਗਿਆ ਸੀਗਾ ਇੱਥੇ।
ਆਪਾਂ ਪਾਈ ਬੈਟਰੀ ਇੱਥੇ।
ਇੱਥੇ ਮੈਂ ਤੁਰੀ ਜਾਂਦੀ ਸੀਗੀ ਆਪਣੇ ਪੱਠਿਆਂ ਤੇ ਝੋਨੇ ਵਿੱਚ ਆਰਲੀ ਵੱਟ 'ਤੇ, ਕਿਉਂਕਿ ਇੱਧਰੋਂ ਮੈਂ ਮੋਹਾ ਕੀਤਾ ਹੋਇਆ ਸੀਗਾ ਝੋਨੇ ਦੇ ਵਿੱਚੋਂ ਹੀ, ਝੋਨੇ ਦੇ ਵਿੱਚ ਮੋਹਾ ਕੀਤਾ ਹੋਇਆ ਸੀਗਾ। ਤੁਹਾਨੂੰ ਪਤਾ ਹੀ ਹੈ ਕਿ ਝੋਨੇ ਦੇ ਵਿੱਚ ਝੋਨੇ ਵਿੱਚ ਆਪਾਂ ਮੋਹਾ ਕਰ ਸਕਦੇ ਹੈਗੇ ਆ। ਤੇ ਆਪਾਂ ਮੋਹਾ ਕੀਤਾ ਸੀਗਾ, ਕਿਉਂਕਿ ਇੱਧਰੋਂ ਇੱਕ ਪੈਲੀ ਭਰ ਚੁੱਕੀ ਸੀਗੀ ਤੇ ਦੂਜੀ ਪੈਲੀ ਜਿਹੜੀ ਹੈਗੀ ਸੀਗੀ ਉਹ ਆਪਣੀ ਸੀਗੀ ਤੇ ਆਪਾਂ ਉਹਦੇ ਵਿੱਚ ਮੋਹਾ ਜਿਹੜਾ ਹੈਗਾ ਸੀਗਾ ਉਹ ਛੱਡਣਾ ਸੀਗਾ। ਤੇ ਉਹ ਵੀਰੇ ਨੇ ਪਾਣੀ ਲਾਇਆ ਸੀ ਤੇ ਉਹ ਕਹਿੰਦੇ ਤੁਸੀਂ ਵੀ ਲਾ ਲਓ ਪਾਣੀ। ਤੇ ਫਿਰ ਜੀ ਆਪਾਂ ਇੱਥੇ ਪੱਠਿਆਂ ਨੂੰ ਵੀ ਪਾਣੀ ਲਾਇਆ ਆਪਣਿਆਂ ਨੂੰ, ਤੇ ਪੱਠੇ ਆਪਣੇ ਵੀ ਥੋੜ੍ਹੇ ਜਿਹੇ ਰਹਿ ਗਏ ਸੀਗੇ ਭਰਨ ਵਾਲੇ ਤੇ ਝੋਨਾ ਵੀ ਜਿਹੜਾ ਹੈਗਾ ਨਾ ਉਹ ਵੀ ਆਪਣਾ ਪੇਜ ਕਾਫੀ ਪਿਆ ਸੀਗਾ, ਕਿਉਂਕਿ ਤੁਹਾਨੂੰ ਪਤਾ 2-3 ਘੰਟੇ ਤਾਂ ਲੱਗ ਹੀ ਜਾਂਦੇ ਹੈਗੇ ਭਰਨ ਵਾਸਤੇ। ਤੇ ਫਿਰ ਜੇ ਆਪਣਾ ਹੈ ਨਾ ਪੱਠੇ ਵੀ ਜਿਹੜੇ ਸੀਗੇ ਉਹ ਵੀ ਕਾਫੀ ਦੇਰ ਲੱਗ ਜਾਂਦੇ ਹੈਗੇ ਆ। ਤੇ ਆਪਾਂ ਨੂੰ ਵੈਸੇ ਇਕੱਠਾ ਹੀ ਮੂੰਹਾਂ ਦੋਨਾਂ ਦੇ ਵਿੱਚ ਕੀਤਾ ਸੀਗਾ ਤੇ ਇੱਥੇ ਮੂੰਹਾਂ ਜਿਹੜਾ ਸੀਗਾ ਨਾ ਥੋੜ੍ਹਾ ਛੋਟਾ ਹੋ ਗਿਆ ਸੀ। ਉਦੋਂ ਵੀ ਅਜੂਨੀ ਰੋਣ ਲੱਗ ਪਈ ਸੀਗੀ ਤੇ ਹੁਣ ਵੀ ਹੈ ਨਾ ਅਜੂਨੀ ਵੈਸੇ ਤਾਂ ਚਾਚੇ ਘਰੇ ਗਏ ਹੋਏ ਸੀਗੇ ਤੇ ਬਟ ਮੈਂ ਪਿੱਛੋਂ ਮੈਂ ਕਿਹਾ ਕਿ ਪਾਣੀ ਦਾ ਮੂੰਹਾਂ ਜਿਹੜਾ ਹੈਗਾ ਉਹ ਖੁੱਲ੍ਹਾ ਕਰ ਦਿੰਦੇ ਹੈਗੇ, ਤਾਂ ਆਪਾਂ ਇੱਥੇ ਮੂੰਹਾਂ ਜਿਹੜਾ ਮੈਂ ਖੁੱਲ੍ਹਾ ਕਰਦੀ ਪਈ ਸੀਗੀ। ਤੇ ਬੈਟਰੀ ਜਿਹੜੀ ਹੈਗੀ ਉਹ ਮੈਂ ਟੰਗੀ ਹੋਈ ਸੀਗੀ ਆਪਣੇ ਲੱਕ ਦੇ ਨਾਲ ਤੇ ਗਲ ਦੇ ਵਿੱਚ ਪਾਈ ਹੋਈ ਸੀਗੀ। ਤੇ ਫਿਰ ਜੀ ਆਪਾਂ ਮੈਂ ਕਿਹਾ ਕਿ ਕਿਉਂ ਨਾ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਹੈਗੀ ਆ ਸ਼ੇਅਰ ਕਰਦੇ ਹੈਗੇ ਆ। ਤੇ ਵੀ ਆਪਾਂ ਕਹਿ ਦਿੰਦੇ ਹਾਂ ਕਿ ਆਪਾਂ ਨੂੰ ਖਾਣਾ ਸੌਖਾ ਆ, ਵੈਸੇ ਖਾਣਾ ਬਹੁਤ ਸੌਖਾ ਹੈ ਪਰ ਕਮਾਉਣਾ ਬਹੁਤ ਔਖਾ ਆ।
ਹੈ ਨਾ। ਦੇਖ ਲਓ ਜਿਹੜੇ ਵੀ ਸੱਪਾਂ ਦੀਆਂ ਸਿਰੀਆਂ ਕਰਕੇ ਮਿੱਧ ਕੇ, ਹੈ ਨਾ, ਅਤੇ ਆਪਣੇ ਲਈ ਰਾਸ਼ਨ ਪਹੁੰਚਾਉਂਦੇ ਨੇ, ਅਤੇ ਫਿਰ ਵੀ, ਹੈ ਨਾ, ਸਰਕਾਰਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਮਾੜਾ ਕਹਿੰਦੀਆਂ ਨੇ, ਹੈ ਨਾ। ਅਤੇ ਸਰਕਾਰਾਂ ਨਾ ਤਾਂ ਰੇਟ ਹੀ ਦਿੰਦੀਆਂ ਨੇ ਹਰ ਕਿਸੇ ਵੀ ਸਬਜ਼ੀ ਦਾ, ਭਾਜੀ ਦਾ, ਹੈ ਨਾ, ਕਿਸੇ ਵੀ ਚੀਜ਼ ਦਾ ਕੋਈ ਰੇਟ ਨਹੀਂ ਦਿੰਦੀਆਂ ਹੈਗੀਆਂ। ਅਤੇ ਇੱਥੇ ਮੇਰੇ ਨਾਲ ਆਏ ਸੀਗੇ ਭਾਬੀ ਅਤੇ ਇਹ ਤੁਰੇ ਜਾ ਰਹੇ ਸੀਗੇ ਅਤੇ 8, 8:30 ਵਜੇ ਦਾ ਟਾਈਮ ਸੀਗਾ। ਅਜੇ ਸਾਡੇ ਅੱਜ ਜਿਹੜਾ ਦੋਧੀ ਸੀਗਾ ਉਹ ਲੇਟ ਹੋ ਗਿਆ ਸੀਗਾ। ਅਤੇ ਇੱਥੇ ਆਪਾਂ ਪਹੁੰਚ ਗਏ ਜੀ ਘਰੇ ਅਤੇ ਦੋਜੀ ਵੀ ਜਿਹੜਾ ਹੈਗਾ ਉਹ ਵੀ ਆਪਣਾ ਆ ਗਿਆ ਸੀਗਾ। ਅਤੇ ਆਪਾਂ ਇੱਥੇ ਪਾਉਂਦੇ ਪਏ ਸੀਗੇ ਦੁੱਧ ਅਤੇ ਦੋਧੀ ਨਾਲ ਆਪਾਂ ਕਰਦੇ ਪਏ ਸੀਗੇ ਗੱਲਾਂ ਬਾਤਾਂ, ਬਟ ਦੋਧੀ ਨੇ ਹੈੱਡਫੋਨ ਲਾਏ ਹੋਏ ਸੀਗੇ ਕੰਨਾਂ ਦੇ ਵਿੱਚ, ਬਟ ਉਸ ਨੂੰ ਕੁਝ ਸੁਣਿਆ ਨਹੀਂ ਹੈਗਾ। ਮੈਂ ਕਾਫੀ ਜ਼ਿਆਦਾ ਬੋਲਦੀ ਪਈ ਸੀਗੀ ਅਤੇ ਉਹਨਾਂ ਨੂੰ ਵੈਸੇ ਪੁੱਛਦੀ ਪਈ ਸੀ, ਵੀਰੇ ਕੀ ਗੱਲ ਆ, ਕਿਉਂ ਨਹੀਂ ਬੋਲਦੇ?
ਲਾਉਣ ਚੱਲੇ ਆ, ਮੂੰਹਾਂ ਬੰਨਣ ਚੱਲੇ ਆ ਤੇ ਦੇਖਦੇ ਆ ਜੇ ਝੋਨਾ ਭਰ ਗਿਆ ਸਾਰਾ, ਫਿਰ ਆਪਾਂ ਮੂੰਹਾਂ ਜਿਹੜਾ ਬੰਨ ਲਵਾਂਗੇ।
ਹੈਲੋ, ਹਾਂਜੀ ਜੀ।
ਚਲਿਏ। ਲਓ ਜੀ, ਆਪਾਂ ਬੰਨਤਾ ਮੂੰਹ। ਆਵੇ ਆ ਗਈ। ਹੈਂ? ਆਵੇ, ਆਵੇ, ਆ ਗਈ ਪੁੱਤ, ਆ ਗਈ।
ਤੇ ਇੱਥੇ ਮੈਂ ਦੂਜਾ ਫੇਰਾ ਜਿਹੜਾ ਹੈਗਾ ਸੀਗਾ, 9:45 ਵਜੇ ਦਾ ਟਾਈਮ ਸੀਗਾ, 10 ਸ਼ਾਇਦ ਵੱਜ ਗਏ ਸੀਗੇ। ਤੇ ਅਜੂਨੀ ਵੀ, ਹੈ ਨਾ, ਅਜੂਨੀ ਚਾਚੇ ਘਰੇ ਗਈ ਹੋਈ ਸੀਗੀ, ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਆਪਾਂ, ਹੈ ਨਾ। ਤੇ ਫਿਰ ਅਜੂਨੀ ਆ ਗਈ ਸੀ, ਅਸੀਂ ਪਾਣੀ ਦਾ ਫੇਰਾ ਮਾਰਨ ਆਉਂਦੇ ਪਏ ਸੀਗੇ ਤੇ ਅਜੂਨੀ ਆ ਗਈ ਤੇ ਅਜੂਨੀ ਵੀ ਸਾਡੇ ਨਾਲ ਹੀ ਆ ਗਈ। ਤੇ ਫਿਰ ਉੱਥੇ ਅਜੂਨੀ ਗੱਲਾਂ ਕਰਦੀ ਪਈ ਸੀ ਤੇ ਮੈਨੂੰ ਲਾਉਂਦੀ ਪਈ ਸੀ ਆਵਾਜ਼ਾਂ ਕਿ ਮੰਮੀ ਆ ਜਾਓ, ਆ ਜਾਓ, ਚੱਲੀਏ, ਹਨੇਰਾ ਆ, ਆ ਜਾਓ ਚੱਲੀਏ। ਤੇ ਇੱਥੇ ਜੀ ਥੋੜ੍ਹੀ ਜਿਹੀ ਸੀਰ ਜਿਹੜੀ ਸੀਗੀ ਨਾ, ਉਹ ਮੈਨੂੰ ਲੱਗਦਾ ਸੀਗਾ ਕਿ ਕਿਸੇ ਦਾ ਨਾਲ ਹੀ ਝੋਨਾ ਸੀਗਾ, ਉਹਨਾਂ ਦਾ ਵੀ ਪੱਕਾ ਸੀਗਾ। ਤੇ ਆਪਾਂ ਉਹ ਕਿਹਾ ਕਿ ਸ਼ਾਇਦ ਉਹਨਾਂ ਦੇ ਝੋਨੇ ਦੇ ਵਿੱਚ ਕਿਤੇ ਪਾਣੀ ਨਾ ਪੈ ਜਾਵੇ, ਤੇ ਆਪਾਂ ਇੱਥੇ ਜਿਹੜੀ ਸੀਰ ਸੀਗੀ ਉਹ ਨੱਪ ਦਿੱਤੀ ਸੀਗੀ। ਤੁਹਾਨੂੰ ਪਤਾ ਹੀ ਹੈ ਝੋਨਾ, ਹੈ ਨਾ, ਜਦੋਂ ਚੂਹੇ ਵਗੈਰਾ ਲੱਗ ਜਾਂਦਾ ਫਿਰ ਕਈ ਵਾਰ, ਹੈ ਨਾ, ਬਟ ਆਪਣੇ ਇੱਧਰ ਜ਼ਿਆਦਾ ਚੂਹਾ ਵਗੈਰਾ ਨਹੀਂ ਹੈਗਾ ਤੇ ਜ਼ਿਆਦਾ ਨਹੀਂ ਹੈਗਾ, ਹੈਗਾ ਤਾਂ ਹੈ ਬਟ ਜ਼ਿਆਦਾ ਨਹੀਂ ਹੈਗੇ। ਤੇ ਆਪਾਂ ਇੱਥੇ ਜਿਹੜਾ ਹੈਗਾ ਸੀਰਾ ਉਹ ਨੱਪਦੀ ਪਈ ਸੀਗੀ ਮੈਂ ਵੀ, ਕਿਉਂਕਿ ਕਿਸੇ ਦਾ ਨੁਕਸਾਨ ਨਾ ਹੋਵੇ, ਹੈ ਨਾ। ਚਲੋ ਆਪਾਂ ਤੇ ਝੋਨਾ ਭਰਨਾ ਹੀ ਆ ਤੇ ਬਟ ਕਿਸੇ ਦਾ ਨੁਕਸਾਨ ਕਿਉਂ ਕਰਨਾ, ਹੈ ਨਾ।
ਤੇ ਇਸ ਕਰਕੇ ਮੈਂ ਉਹ ਵੀ ਕੇ ਝੋਨੇ 'ਚ ਵੀ ਥੋੜ੍ਹਾ ਜਿਹਾ ਪਾਣੀ ਜਿਹੜਾ ਮਾੜਾ ਜਿਹਾ ਪਾਣੀ ਪੈ ਗਿਆ ਸੀਗਾ ਅਤੇ ਅਜੇ ਪੈਣਾ ਹੀ ਸਟਾਰਟ ਹੋਇਆ ਸੀਗਾ। ਅਤੇ ਫਿਰ ਜੇ ਆਪਾਂ ਪੈਰ ਦੇ ਨਾਲ ਜਿਹੜੀ ਹੈਗੀ ਸੀਗੀ ਸੀਰ ਉਹ ਦੱਬ ਦਿੱਤੀ ਅਤੇ ਹੁਣ ਛੋਟੀ ਜਿਹੀ ਹੈਗੀ ਸੀਗੀ ਰੁੱਡ ਜਿਹੀ ਸੀਗੀ ਜਿਹਦੇ ਥਾਈਂ ਉਹ ਪਾਣੀ ਜਾਂਦਾ ਪਿਆ ਸੀਗਾ। ਅਤੇ ਫਿਰ ਆਪਾਂ ਚੱਪਲਾਂ ਲਾਹ ਕੇ ਉੱਥੇ ਅਤੇ ਆਪਾਂ ਜਿਹੜੀ ਹੈਗੀ ਸੀ ਉਹ ਨੱਪ ਦਿੱਤੀ ਸੀਗੀ। ਅਤੇ ਫਿਰ ਜੀ ਆਪਾਂ ਹੈ ਨਾ ਮੈਂ ਹੁਣ ਦੇਖਣ ਚੱਲੀ ਸੀਗੀ ਦੂਸਰੇ ਸਾਈਡ 'ਤੇ ਫੇਰਾ ਜਿਹੜਾ ਹੈਗਾ ਉਹ ਮਾਰਨ ਚੱਲੀ ਸੀਗੀ। ਅਤੇ ਮੈਂ ਇੱਥੇ ਸੋਚਦੀ ਪਈ ਸੀਗੀ ਕਿ ਦੇਖ ਲਓ ਹੈ ਨਾ, ਅਤੇ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਕਿ ਸਪਰੇਆਂ ਰੇਹਾਂ ਹੈ ਨਾ, ਵੀ ਜਿਹੜੇ ਕਰਦੇ ਨੇ ਉਹਨਾਂ ਨੂੰ ਪਤਾ ਹੁੰਦਾ ਆ। ਅਤੇ ਤਰੇਲ ਜਿਹੜੀ ਹੈਗੀ ਸੀ ਉਹ ਪੈ ਚੁੱਕੀ ਸੀਗੀ, ਕਾਫੀ ਜ਼ਿਆਦਾ ਤਰੇਲ ਹੈਗੀ ਪੈ ਗਈ ਸੀਗੀ, ਕਿਉਂਕਿ ਮੇਰੀ ਲੋਅਰ ਅਤੇ ਟੀ ਸ਼ਰਟ ਜਿਹੜੀ ਹੈਗੀ ਨਾ ਮੋਸਟਲੀ ਗਿੱਲੀ ਹੋ ਗਈ ਸੀਗੀ, ਕਿਉਂਕਿ ਆਪਾਂ ਕਾਫੀ ਜ਼ਿਆਦਾ ਕਿੱਲੇ ਦਾ ਫੇਰਾ ਮੈਂ ਮਾਰ ਕੇ ਆਈ ਸੀਗੀ ਦੋਨਾਂ ਸਾਈਡਾਂ ਤੋਂ, ਅਤੇ ਤਾਂ ਕਰਕੇ ਅਤੇ ਮੇਰੀ ਜਿਹੜੀ ਹੈਗੀ ਸ਼ਰਟ ਉਹ ਗਿੱਲੀ ਹੋ ਗਈ ਸੀਗੀ। ਅਤੇ ਤਰੇਲ ਵਗੈਰਾ ਜਿਹੜੀ ਹੈਗੀ ਉਹ ਕਾਫੀ ਪੈਣੀ ਸਟਾਰਟ ਹੋ ਗਈ ਹੈ। ਅਤੇ ਇੱਧਰ ਆਪਣੇ ਪੱਠੇ ਵੀ ਭਰ ਗਏ ਸੀਗੇ, ਝੋਨਾ ਭਰਨ ਦੇ ਨਾਲ ਨਾਲ ਆਪਣੇ ਪੱਠੇ ਵੀ ਜਿਹੜੇ ਭਰ ਗਏ ਸੀਗੇ, ਥੋੜ੍ਹੇ ਜਿਹੇ ਰਹਿ ਗਏ ਸੀਗੇ। ਅਤੇ ਬਸ ਉਹ ਵੀ ਆਪਾਂ ਅੱਧਾ ਘੰਟਾ ਇੱਥੇ ਠਹਿਰਾਂਗੇ ਅਤੇ ਫਿਰ ਉਹ ਭਰ ਜਾਣਗੇ ਅਤੇ ਫਿਰ ਆਪਾਂ ਘਰ ਨੂੰ ਜਿਹੜਾ ਹੈਗਾ ਜਾਵਾਂਗੇ। ਅਤੇ ਜਿਨ੍ਹਾਂ ਨੂੰ ਜੇ ਆਪਣੀ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗਦੀ ਆ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਅਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਠੀਕ ਹੈ ਜੀ, ਮਿਲਦੇ ਹਾਂ ਜੀ ਆਪਾਂ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care.
ਚਲੋ ਨਹੀਂ ਕੋਈ ਸਮਝਦਾ।
ਰੋਜ਼ਾ ਹੁਣ।
ਹਾਂ, ਨਹੀਂ ਤੇ ਕੁੜੀਆਂ ਦਾ ਵੀ ਬਹੁਤ ਕਰਦੇ ਬਹੁਤ ਜ਼ਿਆਦਾ। ਹਾਂ, ਉਹੀ ਤੇ ਹੈ। ਅੱਜ ਕੱਲ੍ਹ ਤੇ ਦੀਦੀ ਇੱਕ ਸਾਂਭਣੀ ਵੀ ਬਹੁਤ ਔਖੀ ਹੈ, ਇੱਕ ਬੱਚਾ ਸਾਂਭਣਾ ਵੀ ਬਹੁਤ ਔਖਾ।
ਹਾਂ, ਤਾਂ ਦੇਖੋ ਸਾਡੀ ਟਿੱਡੀ ਵੀ ਨਾਲ ਹੀ ਸਾਡੇ ਆਈ ਅੱਜ ਪਾਣੀ ਵੇਖਣ। ਟਿੰਡੀ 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 ਸਾਡੀ ਰੋਣ ਲੱਗ ਪਈ। 10 ਮਿੰਟ ਰੋਜ਼ਾ, ਫਿਰ ਆਪਾਂ ਜਾਂਦੇ ਹਾਂ। ਮੂੰਹਾਂ ਬੰਨ੍ਹ ਦਈਏ ਪੱਠਿਆਂ ਦਾ। ਉਹ ਰੋਜ਼ਾ ਸਾਈਡ ਤੇ ਹੋ ਜਾ। ਹਾਂ।